ਚੱਲੇ ਹਾਂ ਰਾਮਗੜ੍ਹ ਘਾਟੀ ਤਾਰਨ, ਤੁਹਾਨੂੰ ਵਿਊ ਦਿਖਾਵਾਂਗੇ। ਤੇ ਘਾਟੀ ਦੇਖਣ ਤੋਂ ਪਹਿਲਾਂ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਜ਼ਰੂਰ ਕਰਿਓ ਮੇਰਾ ਭਰਾ। ਚਲੋ ਆਇਓ ਫਿਰ ਤੁਹਾਨੂੰ ਘਾਟੀ ਦੇ ਨਜ਼ਾਰੇ ਦਿਖਾਈਏ। ਦੇਖ ਲਓ, ਸਾਢੇ ਛੇ ਕਿਲੋਮੀਟਰ ਦੀ ਘਾਟੀ ਆ ਪੂਰੀ ਇਹ। ਦੇਖੋ, ਆ ਬੋਰਡ ਤੇ ਲਿਖਿਆ ਹੋਇਆ ਨਾ ਵੀ ਸਾਢੇ ਛੇ ਕਿਲੋਮੀਟਰ ਆਗੇ, ਸਾਢੇ ਛੇ ਕਿਲੋਮੀਟਰ ਤੱਕ ਘਾਟੀ ਖੇਤਰ ਹੈ, ਕਿਰਪਿਆ ਧੀਰੇ ਚਲੇ। ਤੁਹਾਨੂੰ ਦਿਖਾਉਣੇ ਆ ਮੇਰੇ ਘਾਟੀ ਦੇ ਨਜ਼ਾਰੇ, ਦੇਖਿਓ ਕਿੰਨੀ ਘੈਂਟ ਘਾਟੀ ਆ ਗਈ। ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਚੈਨਲ ਤੇ ਆਪਣੇ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਤਾਂ ਤੁਸੀਂ ਜਮਾਂ ਹੀ ਨਹੀਂ ਭੁੱਲਣਾ। ਜੇ ਤੁਸੀਂ ਸਾਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਕਰੋਗੇ ਤਾਂ ਬਹੁਤ ਕੁਝ ਮਿਸ ਕਰੋਗੇ। ਥਾਂ ਥਾਂ ਤੇ ਇੱਥੇ ਸਾਈਨ ਬੋਰਡ ਹੀ ਸਾਈਨ ਬੋਰਡ ਲੱਗੇ ਹੋਏ ਨੇ ਵੀ ਕਿਰਪਾ ਧੀਰੇ ਚੱਲੇ, ਘਾਟੀ ਖੇਤਰ ਹੈ। ਅਜੇ ਤਾਂ ਘਾਟੀ ਸ਼ੁਰੂ ਹੋਈ ਆ, ਬਹੁਤ ਜ਼ਿਆਦਾ ਡਾਊਨ ਆ, ਸਾਢੇ ਛੇ ਕਿਲੋਮੀਟਰ ਦਾ ਇੱਥੋਂ ਡਾਊਨ ਪੈ ਜਾਂਦਾ ਪੂਰਾ। ਇੱਕ ਤੁਹਾਨੂੰ ਦਿਖਾਉਣਾ ਵਿਊ, ਕਿੰਨੇ ਘੈਂਟ ਘੈਂਟ ਵਿਊ ਨੇ ਇਹਦੇ। ਉਤਰਦੇ ਉਤਰਦੇ ਗੱਡੀ ਦੇ ਲੈਦਰਾਂ ਤੋਂ ਧੂੰਆਂ ਧਾਰ ਹੋ ਜਾਂਦੇ ਨੇ ਇੱਥੋਂ। ਹੁਣ ਆਪਾਂ ਤਾਂ ਇੱਥੇ ਦਮ ਦਬਾ ਕੇ ਤੁਰੇ ਆ, ਜਮਾਂ ਹੀ ਠੰਡੇ ਕਰਕੇ ਤੋਰੀ ਆ ਗੱਡੀ। ਤੇ ਜਿਹੜੇ ਰੁਕਦੇ ਨਹੀਂ, ਧੂੰਆਂ ਧਾਰ, ਮੁਸ਼ਕ ਤਾਂ ਇੰਨਾ ਮਾਰ ਲੱਗ ਜਾਂਦਾ ਹੁੰਦਾ ਨਾ, ਤੁਸੀਂ ਪੁੱਛੋ ਮਤ, ਇੰਨਾ ਮੁਸ਼ਕ ਜ਼ਿਆਦਾ ਮਾਰ ਲੱਗ ਜਾਂਦਾ ਇੱਥੇ ਲੈਦਰਾਂ ਤੋਂ, ਕਿਉਂਕਿ ਇੱਥੇ ਬ੍ਰੇਕਾਂ ਤੋਂ ਪੈਰ ਹੀ ਨਹੀਂ ਚੱਕਿਆ ਜਾਂਦਾ, ਬ੍ਰੇਕਾਂ ਤੇ ਪੈਰ ਰਹਿੰਦਾ ਵਾ। ਥਾਂ ਥਾਂ ਤੇ ਸਾਈਨ ਬੋਰਡ ਲੱਗੇ ਹੋਣਗੇ ਤੇ ਤੁਹਾਨੂੰ ਦਿਖਾਉਣੇ ਆਪਾਂ ਘਾਟੀ ਦਾ ਖੇਤਰ। ਇਹ ਜੰਗਲਾਂ ਦੇ ਵਿੱਚ ਪਹਾੜੀਆਂ ਦਾ ਤਾਂ ਇਹੀ ਹਾਲ ਹੁੰਦਾ ਨੇ। ਅਜੇ ਤਾਂ ਇਹ ਥੋੜੀ ਛੋਟੀ ਹੋ ਗਈ। ਛੋਟੀ ਕਿਵੇਂ ਹੋ ਗਈ? ਕਿਉਂਕਿ ਇਹ ਵੱਢ ਤੇ ਪਹਾੜ ਵੱਢ ਕੇ ਫੋਰ ਲਾਈਨ ਬਣ ਗਿਆ। ਦੇਖੋ, ਪੰਜ ਪੁਆਇੰਟ ਅੱਠ ਕਿਲੋਮੀਟਰ ਅੱਗੇ ਤੱਕ ਘਾਟੀ ਖੇਤਰ ਆ ਪੂਰਾ ਖਤਰਨਾਕ। ਦੇਖੋ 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 ਦੁਨੀਆ ਦੇ ਤਮਾਸ਼ੇ ਦੇਖੋ, ਦੇਖੋ ਜੀ ਦੇਖੋ। ਬੜੇ ਐਕਸੀਡੈਂਟ ਦੇਖੇ ਨੇ ਇੱਥੇ ਮੈਂ ਗੱਡੀਆਂ ਦੇ। ਇੱਕ ਮਿੰਟ ਮਾੜਾ ਫੋਨ ਇੱਥੇ ਰੱਖ ਲਈਏ। ਬਹੁਤ ਐਕਸੀਡੈਂਟ ਦੇਖੇ ਨੇ ਇੱਥੇ ਹੋਏ ਹੋਏ ਗੱਡੀਆਂ, ਇੰਨੇ ਐਕਸੀਡੈਂਟ ਦੇਖੇ ਨੇ। ਦੇਖੋ ਜਿਵੇਂ ਆ ਜਾ ਰਿਹਾ, ਕਿੰਨੀ ਸਪੀਡ ਨਾਲ ਯਾਰ। ਇਹੋ ਜਿਹੇ ਲੋਕ ਫਿਰ ਬਾਹਲੀ ਛੇਤੀ ਮਰ ਜਾਂਦੇ ਨੇ ਇੱਥੇ। ਦੇਖੋ ਘੋੜਾ ਕਿੰਨੀ ਸਪੀਡ ਨਾਲ ਜਾਂਦਾ। ਇੰਨੀ ਸਪੀਡ ਵਾਲੀ ਇਹ ਘਾਟੀ ਮੇਰਾ ਭਰਾ ਹੈ ਨਹੀਂ ਜਿੰਨੀ ਸਪੀਡ ਨਾਲ ਜਾਂਦਾ। ਫਿਰ ਇੱਥੇ ਲੋਕ ਜਿਹੜੇ ਇੰਨੀ ਸਪੀਡ ਨਾਲ ਜਾਂਦੇ ਨੇ ਨਾ, ਫਿਰ ਉਹ ਮਰਦੇ ਹੀ ਨਹੀਂ।
ਪੱਕਾ ਹੀ ਮਰਦੇ ਨੇ। ਬਹੁਤ ਐਕਸੀਡੈਂਟ ਦੇਖੇ ਨੇ ਇੱਥੇ ਮੈਂ। ਅੱਜ ਤੁਹਾਨੂੰ ਵਿਊ ਦਿਖਾਉਣੇ ਆ, ਇੱਧਰਲੀ ਸਾਈਡ ਦੇਖਿਓ ਵਿਊ ਕਿੰਨਾ ਘੈਂਟ ਆ। ਆਪਾਂ ਫੁੱਲ ਉੱਚੇ ਆ, ਫੁੱਲ, ਜਿਵੇਂ ਆਪਣੇ ਟਾਵਰ ਨਹੀਂ ਹੁੰਦੇ ਉਹ ਮੋਬਾਈਲ ਵਾਲੇ, ਇੰਨਾ ਉੱਚੇ ਆ। ਦੇਖੋ ਇੱਧਰ ਇੱਥੋਂ ਹੁਣ ਆਪਾਂ ਡਾਊਨ 'ਚ ਜਾਣਾ ਪੂਰਾ, ਦੇਖਿਓ ਵੀ ਕਿੰਨਾ ਨੀਵਾਂ ਵਿਊ, ਕਿੰਨਾ ਘੈਂਟ ਦਿਖਾਊਂ ਤੁਹਾਨੂੰ ਮੈਂ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣਾ ਚੈਨਲ ਨਾ ਸਬਸਕ੍ਰਾਈਬ ਕਰਨਾ ਭੁੱਲਿਓ, ਨਹੀਂ ਤਾਂ ਤੁਸੀਂ ਬਹੁਤ ਚੀਜ਼ਾਂ ਮਿਸ ਕਰੋਗੇ ਇੰਡੀਆ ਦੇ ਵਿੱਚ ਜਿਹੜੀਆਂ ਹੈਗੀਆਂ ਨੇਗੀਆਂ। ਇਹੋ ਜਿਹੀਆਂ ਇਹੋ ਜਿਹੀਆਂ ਜਗ੍ਹਾ ਤੇ ਜਾਂਦੇ ਹਾਂ ਅਸੀਂ ਜਿੱਥੇ ਅੱਜ ਤੱਕ ਕੋਈ ਗਿਆ ਹੀ ਨਹੀਂ। ਦੇਖ ਲਓ ਹੁਣ ਸ਼ੁਰੂ ਹੋਈ ਜਾਂਦੀ ਆ, ਡਾਊਨ ਚੱਲੀ ਜਾਂਦਾ। ਆਪਾਂ ਆਲ ਬ੍ਰੇਕਾਂ ਤੇ ਪੈਰ ਤੇ ਪੈਰ ਰੱਖੇ ਨੇ। ਤੇ ਇੱਧਰ ਕਰੋ ਜੀ ਜੰਗਲ ਦੇ ਦਰਸ਼ਨ। ਆਹ ਤੁਹਾਨੂੰ ਵਿਊ ਦਿਖਾਉਣਾ ਮੈਂ ਅੱਗੇ ਤੋਂ, ਉਹ ਗਾਹਾਂ ਜਾ ਕੇ ਦਿਖੂ, ਇਹ ਪੂਰਾ ਵਧੀਆ ਦਿਖਣਾ ਪੂਰਾ। ਜਦੋਂ ਇੱਥੇ ਮੀਂਹ ਮੂੰਹ ਪੈ ਜਾਂਦਾ ਨਾ ਤੇ ਬੱਦਲ ਛੜ ਇੱਥੇ ਫਿਰਦੇ ਹੁੰਦੇ ਨੇ, ਧੁੰਦ ਧੰਦ ਵਾਂਗੂ ਐਂ ਲੱਗਦਾ ਹੋਣਾ ਧੁੰਦ ਆ। ਭਾਫਾਂ ਭੂਫਾਂ ਇੱਥੇ ਪੂਰੀਆਂ ਉੱਡਦੀਆਂ ਨੇ। ਜਿਹੜੀ ਮੂਹਰੋਂ ਗੱਡੀ ਚੜੂਗੀ ਉਹਦੇ ਢਾਟਾ ਪੂਰਾ ਪਊਗਾ। ਡੇਂਜਰ ਡੂੰਜਰ ਦੇ ਦੇਖੋ ਤੁਸੀਂ ਸਾਈਨ ਬੋਰਡ ਤਾਂ ਥਾਂ ਥਾਂ ਤੇ ਲੱਗੇ ਹੋਣਗੇ, ਥਾਂ ਥਾਂ ਤੇ ਡੇਂਜਰ ਦੇ ਸਾਈਨ ਬੋਰਡ, ਕਦੇ ਕਾਹੇ ਦਾ ਬੋਰਡ ਲੱਗਿਆ ਹੋਊ, ਕਦੇ ਕਾਹੇ ਦਾ ਬੋਰਡ ਲੱਗਿਆ ਹੋਊ। ਇੱਕ ਆਹ ਚਪੇੜਾਂ ਜਿਹੀਆਂ ਬਹੁਤ ਨੇ। ਤੇ ਇੱਧਰਲੀਆਂ ਬੱਸਾਂ ਦੇ ਰੰਗ ਇਹੋ ਜਿਹੇ ਨੇ, ਦੇਖੋ ਕੋਈ ਲਾਲ ਕੋਈ ਹਰਾ। ਆਪਣੇ ਤਾਂ ਚੱਲ ਇੱਕ ਰੰਗ ਦੀਆਂ ਬੱਸਾਂ ਜੀਆਂ ਨੇ, ਇੱਧਰਲੀਆਂ ਬੱਸਾਂ ਇਹੋ ਜਿਹੀਆਂ ਨੇ। ਦੇਖੋ ਉਹ ਤੋਂ ਪੂਰਾ ਵਧੀਆ ਲੁੱਕ ਦੇਖਣ ਲੱਗ ਜੂਗਾ। ਤੇ ਜਿਹੜੇ ਆ ਪਹਾੜੀਆਂ ਦੇ ਪੱਥਰ ਨੇ, ਇਹਨਾਂ ਦੇ ਵੀ ਬਹੁਤ ਕੁਝ ਲਿਖਿਆ ਹੋਇਆ। ਦੇਖੋ ਆਹ ਡੇਂਜਰ ਦਾ ਸਾਈਨ ਬੋਰਡ ਆ ਗਿਆ। ਤੇ ਹੁਣ ਆਪਾਂ ਕਰ ਲਈਏ ਛੋਟਾ ਜਿਹਾ ਇੱਕ ਨੰਬਰ ਗੇਅਰ ਡਾਊਨ ਕਰ ਲਈਏ, ਦੇਖੋ, ਕਿਉਂਕਿ ਜੇ ਆਪਾਂ ਵੱਡੇ ਗੇਅਰ 'ਤੇ ਜਾਵਾਂਗੇ ਤਾਂ ਮਾਰ ਖਾ ਜਾਵਾਂਗੇ। ਆਹ ਦੇਖੋ ਥਾਂ ਥਾਂ ਤੇ ਆਹ ਲਿਖੇ ਹੋਏ ਮਿਲਣਗੇ, ਦੇਖੋ ਮੌਤ ਕੀ ਘਾਟੀ, ਆਗੇ ਖਤਰਾ ਹੈ। ਆਹ ਦੇਖੋ ਇੱਥੇ ਇੱਥੇ ਲਿਖਿਆ ਹੋਇਆ ਨਾ ਮੌਤ ਦੀ ਘਾਟੀ, ਸੱਚੀ ਮੌਤ ਦੀ ਘਾਟੀ ਹੈ ਪੂਰੀ। ਧੀਰੇ ਚੱਲੇ ਵੀ ਕੋਈ ਨਾ ਕੋਈ ਤਾਂ, ਜੇ ਕੋਈ ਨਹੀਂ ਦੇਖਦਾ ਕੋਈ ਬੰਦਾ ਪੱਥਰਾਂ ਤੇ ਪੜ੍ਹਿਆ ਆਇਆ ਦੇਖ ਲੂਗਾ। ਡੇਂਜਰ ਡੂੰਜਰ ਤਾਂ ਆਮ ਜਿਹੀ ਗੱਲ ਹੀ ਆ ਲਿਖਿਆ ਪਿਆ। ਤੇ ਉਹ ਕਹੇ ਦਾ ਮੇਰਾ ਭਰਾ ਟੈਂਪੂ ਖੜ ਗਿਆ। ਖਤਰਨਾਕ ਘਾਟੀ ਚ ਇੱਧਰ ਕਹਿੰਦੇ ਵੀ ਨਿਊਟਰਲ ਨਾ ਛੱਡਿਓ ਗੱਡੀ ਨੂੰ। ਘਾਟਾ ਪੈਂਦਾ ਜਾਂਦਾ ਦੇਖੋ ਗੱਡੀਆਂ ਦਾ। ਤੇ ਹੋਰ ਥੋੜਾ ਜਿਹਾ ਰਹਿ ਗਿਆ, ਉਸ ਤੋਂ ਬਾਅਦ ਪੂਰਾ ਘੈਂਟ ਤੁਹਾਨੂੰ ਲੁੱਕ ਦਿਖਾਊਂਗਾ ਮੈਂ। ਦੇਖੋ ਆਪਾਂ ਇਹ ਜੰਗਲ ਦੇ ਵਿੱਚ ਪਹਾੜੀ ਉਤਰਨ ਲੱਗੇ ਵੇ ਆ। ਮੁਸਕ ਹੀ ਮੁਸਕ ਮਾਰਨ ਲੱਗ ਜਾਂਦਾ, ਗੱਡੀ ਖਰਾਬ ਹੋ ਗਈ। ਦੇਖ ਦੇਖੋ ਪਹਾੜੀ ਚੜ੍ਹਦੀ ਗੱਡੀ ਕਿੰਨੀ ਹੌਲੀ ਹੌਲੀ ਸਪੀਡ ਤੇ ਚੜ੍ਹਦੀ ਹੈਗੀ, ਐਂ ਚੜ੍ਹਦੀਆਂ ਨੇ ਇੱਥੇ। ਤਾਂ ਡੇਂਜਰ ਐਵੇਂ ਨਹੀਂ ਲਿਖਿਆ ਹੋਇਆ ਮੇਰਾ ਭਰਾ, ਜੇ ਕਿਤੇ ਆਪਾਂ ਕੋਈ ਸਮਝੋ ਨਾ ਵੀ ਡੇਂਜਰ ਉਹੀ ਬੋਲ, ਨਾ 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 ਨਾ, ਸਭ ਤੋਂ ਖਤਰਨਾਕ ਏਰੀਆ ਹੈ, ਸਭ ਤੋਂ ਖਤਰਨਾਕ। ਕਿਸੇ ਗੱਲੋਂ ਹੀ ਡੇਂਜਰ ਲਿਖਿਆ ਹੋਇਆ। ਜੇ ਇੱਥੇ ਐਕਸੀਡੈਂਟ ਹੁੰਦੇ ਨੇ, ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ, ਤਾਂ ਵੀ ਲੋਕ ਹੌਲੀ ਜਾਣ। ਇੱਥੇ ਜਾ ਕੇ ਦੇਖੋ ਲੋਕ ਕਿੰਨੀ ਘੈਂਟ ਬਣਨੀ ਆ, ਪੂਰਾ ਮਾਹੌਲ ਹੀ ਬਣ ਜਾਣਾ ਬਾਬਿਓ।